ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੇ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਜਿਵੇਂ ਜਿਵੇਂ ਸਾਡੇ ਕੋਲ ਸੂਟ ਰੈਡੀ ਹੋਏ ਨੇ, ਕੁਝ ਭੈਣਾਂ ਵਿਦਆਊਟ ਸਟਿਚਿੰਗ ਮੰਗਵਾ ਲੈਂਦੀਆਂ ਨੇ, ਕੁਝ ਭੈਣਾਂ ਸਟਿਚ ਕਰਕੇ ਮੰਗਵਾ ਲੈਂਦੀਆਂ ਨੇ। ਜਿਵੇਂ ਵੀ ਸਾਡੇ ਕੋਲ ਸੂਟ ਜਾਂਦੇ ਨੇ, ਚਾਹੇ ਉਹ ਸਟਿਚਿੰਗ ਨਾਲ ਹੋਣ ਜਾਂ ਵਿਦਆਊਟ ਸਟਿਚਿੰਗ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਟਾਈਮ ਜਿਹੜਾ ਬਹੁਤ ਜ਼ਿਆਦਾ ਘੱਟ ਹੁੰਦਾ। ਕਾਫੀ ਸੂਟ ਸਾਡੇ ਇਦਾਂ ਹੀ ਜਿਵੇਂ ਬਿਨਾਂ ਸਟਿਚਿੰਗ ਤੋਂ ਜਲਦੀ ਦੇ ਵਿੱਚ ਚਲੇ ਜਾਂਦੇ ਆ, ਕੁਝ ਸਟਿਚਿੰਗ ਨਾਲ ਵੀ ਜਲਦੀ ਦੇ ਵਿੱਚ ਚਲੇ ਜਾਂਦੇ ਆ, ਬਟ ਜਿੰਨਾ ਕੁ ਸਾਨੂੰ ਟਾਈਮ ਮਿਲਦਾ ਆਪਾਂ ਜ਼ਰੂਰ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਲਓ ਜੀ, ਅੱਜ ਵਾਲੀ ਕਲੈਕਸ਼ਨ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇੱਕ ਗੱਲ ਹੋਰ, ਅਗਰ ਇਹ ਵੀਡੀਓ ਸਾਡੀ ਪੰਜਾਬੀ ਸ਼ੋਅ ਹੋਈ ਤਾਂ ਮੈਂ ਤੁਹਾਨੂੰ ਸਾਰੀਆਂ ਭੈਣਾਂ ਨੂੰ ਦੱਸ ਦੇਣਾ ਚਾਹੁੰਦੀ ਕਿ ਜਿਹੜੀ ਪ੍ਰੋਬਲਮ ਆ ਰਹੀ ਕਿ ਸਾਡੀ ਕੋਈ ਵੀ ਸਭ ਸਾਡੀ ਨਹੀਂ, ਸਭ ਦੀਆਂ ਜਿਹੜੀਆਂ ਯੂਟਿਊਬ ਦੇ ਉੱਪਰ ਵੀਡੀਓਜ਼ ਆ ਰਹੀਆਂ ਨੇ, ਸਭ ਦੀ ਇੰਗਲਿਸ਼ ਦੇ ਵਿੱਚ ਵੀਡੀਓ ਜਿਹੜੀ ਤੁਹਾਨੂੰ ਸ਼ੋਅ ਹੋ ਰਹੀ ਹੈ, ਠੀਕ ਹੈ ਜੀ। ਤੇ ਉਹਦੇ ਵਿੱਚ ਇਦਾਂ ਕਿ ਤੁਸੀਂ ਜਦੋਂ ਸਾਡੀ ਵੀਡੀਓ ਦੇਖ ਰਹੇ ਹੋ, ਤੁਸੀਂ ਯੂਟਿਊਬ ਦੇ ਉੱਪਰ ਟੱਚ ਕਰਨਾ ਵੀਡੀਓ ਦੇ ਉੱਪਰ, ਠੀਕ ਹੈ। ਸਾਈਡ ਤੇ ਤਿੰਨ ਆਪਸ਼ਨ ਆਉਣਗੇ, ਉੱਪਰਲੀ ਸਾਈਡ ਇੱਕ ਸਟਾਰ ਜਿਹਾ ਬਣਿਆ ਹੋਏਗਾ ਜਿਹਨੂੰ ਸੈਟਿੰਗ ਦਾ ਆਪਾਂ ਨਿਸ਼ਾਨ ਕਹਿ ਦਿੰਦੇ ਹਾਂ, ਹਨਾ। ਤਾਂ ਤੁਸੀਂ ਉਸ ਤੇ ਕਲਿੱਕ ਕਰਕੇ ਤੇ ਨੀਚੇ ਤੁਹਾਡੇ ਆਡੀਓ ਟਰੈਕ ਆਏਗਾ, ਆਡੀਓ ਤੇ ਜਾ ਕੇ ਕਲਿੱਕ ਕਰਕੇ ਤੁਸੀਂ ਉੱਤੇ ਆਪਣੀ ਲੈਂਗੁਏਜ ਜਿਹੜੀ ਸੈੱਟ ਕਰ ਸਕਦੇ ਹੋ, ਤੁਸੀਂ ਪੰਜਾਬੀ 'ਚ ਕਰ ਸਕਦੇ ਹੋ ਉਸਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਜਿਹੜੀਆਂ ਸਾਡੀਆਂ ਜਿੰਨੀਆਂ ਵੀਡੀਓਜ਼ ਨੇ ਸਾਰੀਆਂ ਪੰਜਾਬੀ ਦੇ ਵਿੱਚ ਸ਼ੋਅ ਹੋਣਗੀਆਂ। ਤੇ ਨਾਲ ਹੀ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਔਰ ਤੁਸੀਂ ਸਾਡੇ ਕੋਲੋਂ ਜਾਣਕਾਰੀ ਲੈ ਸਕਦੇ ਹੋ ਕਿਸ ਫੈਬਰਿਕ ਤੁਸੀਂ ਬਣਾਉਣਾ ਚਾਹੁੰਦੇ ਹੋ। ਅਗਰ ਤੁਸੀਂ ਫੈਬਰਿਕ ਬਾਰੇ ਕੋਈ ਨੌਲੇਜ ਨਹੀਂ ਰੱਖਦੇ ਤਾਂ ਤੁਸੀਂ ਸਾਡੇ ਤੇ ਛੱਡ ਦਿਆ ਕਰੋ, ਅਸੀਂ ਆਪੇ ਆਪ ਅੱਛਾ ਫੈਬਰਿਕ ਲਗਾ ਕੇ ਤੁਹਾਨੂੰ ਜਿਹੜਾ ਸੂਟ ਉਹ ਰੈਡੀ ਕਰਕੇ ਦੇਵਾਂਗੇ। ਤੇ ਲਓ ਜੀ, ਬਹੁਤਾ ਟਾਈਮ ਤੁਹਾਡਾ ਵੇਸਟ ਨਾ ਕਰਦੇ ਹੋਏ ਬਹੁਤ ਹੀ ਸੋਹਣਾ ਜਿਹਾ ਸੂਟ ਰੈਡੀ ਹੋਇਆ। ਲਓ ਜੀ, ਫੈਬਰਿਕ ਤੁਹਾਡੀ ਚੁਆਇਸ ਦਾ ਰਹੇਗਾ ਜੀ, ਤੁਸੀਂ ਕਿਸ ਮੌਸਮ ਦੇ ਵਿੱਚ ਸੂਟ ਜਿਹੜਾ ਵੇਅਰ ਕਰਨਾ ਹੈ, ਤੁਸੀਂ ਮੌਸਮ ਦੱਸ ਕੇ ਸੂਟ ਜਿਹੜਾ ਆਪਣੇ ਲਈ ਬਣਾ ਸਕਦੇ ਹੋ। ਜਿਵੇਂ ਹੁਣ ਆਪਾਂ ਇਹ ਇਹ ਬਟਰ ਕਾਟਨ ਦੇ ਉੱਪਰ ਇਹ ਕੀਤਾ ਹੋਇਆ, ਇਸ ਤਰ੍ਹਾਂ ਨੈਕ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ, ਦੋ ਫਲਾਵਰ ਰਹਿਣਗੇ, ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ। ਐਂਡ ਕਲਰ ਕੰਬੀਨੇਸ਼ਨ ਦੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆਪਾਂ ਇੱਥੇ ਰੱਖਿਆ ਹੋਇਆ। ਫੈਬਰਿਕ ਦਾ ਅਗਰ ਮੈਂ ਕਲਰ ਦੀ ਗੱਲ ਕਰਾਂ ਤਾਂ ਬਹੁਤ ਸੋਹਣਾ ਡਾਰਕ ਪਰਪਲ ਕਲਰ ਜਿਹੜਾ ਰਹੇਗਾ ਬੇਸ ਕਲਰ, ਔਰ ਇਸ ਤਰ੍ਹਾਂ ਨੈਕ ਦੇ ਉੱਪਰ ਕੰਮ ਰਹੇਗਾ ਔਰ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਘੇਰਾ ਬਣਿਆ ਹੋਇਆ ਜੀ, ਚਾਕ ਬਣਿਆ ਹੋਇਆ, ਹਿੱਪ ਤੱਕ ਤੁਹਾਨੂੰ ਕੰਮ ਜਿਹੜਾ ਮਿਲੇਗਾ, ਠੀਕ ਹੈ ਜੀ। ਇਹ ਜਿਹੜਾ ਸੂਟ ਹੈ ਜੀ ਪ੍ਰੋਪਰ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਜਿਹੜਾ ਰੈਡੀ ਹੋਏਗਾ। ਕੁਝ ਭੈਣਾਂ ਕਹਿੰਦੇ ਕਿ ਅਵੇਲੇਬਲ ਹੈਗੇ ਆ size X L, double X L, triple X L. ਦੇਖੋ ਤੁਹਾਡੇ ਸਾਈਜ਼ ਦੇ ਅਕੋਰਡਿੰਗ ਇਹ ਵਾਲੇ ਸੂਟ ਜਿਹੜੇ ਰੈਡੀ ਹੋਣਗੇ, ਜਿਹੜਾ ਖਾਸ ਕਰਕੇ ਨੈਕ ਔਰ ਘੇਰਾ ਬਣਿਆ ਹੁੰਦਾ, ਹਿੱਪ ਦਾ ਕੰਮ ਹੋਇਆ ਹੁੰਦਾ, ਚਾਕ ਦਾ ਕੰਮ ਹੋਇਆ, ਤੁਹਾਡੇ ਨਾਪ ਦੇ ਅਕੋਰਡਿੰਗ ਜਿਹੜਾ ਸੂਟ ਰੈਡੀ ਹੁੰਦਾ ਹੈ, ਠੀਕ ਹੈ ਜੀ। ਆਪਣੇ ਕੋਲ ਕੁਝ ਵੀ ਰੈਡੀ ਨਹੀਂ ਹੁੰਦਾ, ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਆਪਾਂ ਸਾਰਾ ਪੀਸ ਜਿਹੜਾ ਰੈਡੀ ਕਰਦੇ ਹਾਂ, ਠੀਕ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਕੰਮ ਰਹੇਗਾ, ਘੇਰਾ, ਚਾਕ, ਹਿੱਪ ਜਿਹੜਾ ਉੱਪਰ ਤੱਕ ਤੁਸੀਂ ਦੇਖ ਸਕਦੇ ਹੋ ਕੰਮ ਹੋਇਆ ਹੋਇਆ, ਔਰ ਸਾਈਡ ਤੇ ਇਸ ਤਰ੍ਹਾਂ ਬਾਜ਼ੂ ਦੇ ਉੱਪਰ ਕੰਮ ਰਹੇਗਾ। ਲਓ ਜੀ, ਆਫ ਵਾਈਟ ਸ਼ੇਡ ਜ਼ਿਆਦਾ ਆਪਾਂ ਦਿੱਤੀ ਹੋਈ ਕਿਉਂਕਿ ਆਫ ਵਾਈਟ ਦੇ ਨਾਲ ਬਹੁਤ ਸੋਹਣਾ ਕੰਬੀਨੇਸ਼ਨ ਹੋਇਆ ਹੋਇਆ। ਤੇ ਇਸ ਤਰ੍ਹਾਂ ਰਹੇਗਾ ਆਪਣੇ ਨੈਕ ਦੇ ਉੱਪਰ ਬੈਕ ਤੇ ਵੀ ਕੰਮ ਰਹੇਗਾ, ਬੈਕ ਵੀ ਚਾਕ ਘੇਰਾ ਬਣਿਆ ਹੋਇਆ ਔਰ ਨੈਕ ਦੇ ਉੱਪਰ ਵੀ ਜਿਹੜਾ ਬੈਕ ਦੇ ਉੱਪਰ ਤੁਹਾਡੇ ਇਹ ਵਾਲਾ ਕੰਮ ਜਿਹੜਾ ਆਏਗਾ, ਠੀਕ ਹੈ ਜੀ। ਬੈਕ ਦੇ ਉੱਪਰ ਇਹ ਵਾਲਾ ਕੰਮ ਰਹੇਗਾ ਨੈਕ ਦੇ ਉੱਪਰ, ਠੀਕ ਹੈ, ਨਾਲ ਹੀ ਚਾਕ ਘੇਰਾ ਤੇ ਹਿੱਪ, ਠੀਕ। ਕਾਫੀ ਸਾਰਾ ਕੰਮ ਤੁਸੀਂ ਲਾ ਲਓ ਵੀ ਜਿਵੇਂ ਫਰੰਟ ਦੇ ਉੱਪਰ ਹੋਇਆ ਉਸੇ ਤਰ੍ਹਾਂ ਹੀ ਬੈਕ ਦੇ ਉੱਪਰ ਹੋਇਆ ਹੋਇਆ। ਬੈਕ ਫਰੰਟ ਦੇ ਉੱਪਰ ਵਰਕ ਤੁਹਾਨੂੰ ਮੈਂ ਦਿਖਾ ਦਿੱਤਾ ਸਾਰਾ ਪ੍ਰੋਪਰ ਇਸ ਤਰ੍ਹਾਂ। ਤੁਸੀਂ ਇਸ ਨੂੰ ਪਸ਼ਮੀਨੇ ਤੇ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਪਸ਼ਮੀਨੇ ਤੇ ਅਗਰ ਤੁਸੀਂ ਬਣਾਉਣਾ, ਤੁਸੀਂ ਬੈਕ ਤੇ ਨਾ ਕਰਵਾਇਓ, ਕਿਉਂਕਿ ਸਮ ਟਾਈਮ ਆਪਾਂ ਸਵੈਟਰ ਵਗੈਰਾ ਵੇਅਰ ਕੀਤਾ ਹੁੰਦਾ, ਤੁਸੀਂ ਪਸ਼ਮੀਨੇ ਦੇ ਬੈਕ ਤੇ ਨਾ ਬਣਵਾਇਓ। ਕਾਟਨ ਸਟੱਫ ਤੇ ਤੁਸੀਂ ਬਣਾ ਰਹੇ ਹੋ ਤਾਂ ਤੁਸੀਂ ਜਿਹੜਾ ਬੈਕ ਤੇ ਉਹ ਬਣਵਾ ਸਕਦੇ ਹੋ, ਕਿਉਂਕਿ ਬਹੁਤ ਸੋਹਣਾ ਲੱਗਦਾ ਬੈਕ ਦੇ ਉੱਪਰ ਕੰਮ ਜਿਹੜਾ ਕੀਤਾ ਹੋਇਆ। ਇਸ ਤਰ੍ਹਾਂ ਰਹੇਗੀ ਸਲਵਾਰ, ਠੀਕ ਹੈ ਜੀ। ਸਟ੍ਰੇਟ ਸਲਵਾਰ ਦੇ ਉੱਪਰ ਆਪਾਂ ਨੇ ਕੰਮ ਕੀਤਾ ਹੋਇਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਸਟ੍ਰੇਟ ਸਲਵਾਰ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ। ਤੇ ਬਾਟਮ ਦੇ ਉੱਪਰ ਜਿਹੜਾ ਆਪਾਂ ਸੂਟ ਨਾਲ ਦਾ ਕਲਰ ਲਗਾ ਕੇ ਥ੍ਰੈਡ ਦਾ ਜਿਹੜਾ ਡਿਜ਼ਾਈਨ ਜਿਹੜਾ ਆਪਾਂ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਵਾਲੀ ਰਹੇਗੀ ਬਾਟਮ, ਆਫ ਵਾਈਟ ਕਲਰ the bottom ਰਹੇਗੀ ਨਾਲ, ਠੀਕ ਹੈ। ਤੁਸੀਂ ਟਰਾਊਜ਼ਰ ਬਣਾਓ, ਸਲਵਾਰ ਬਣਾਓ, ਜੋ ਤੁਸੀਂ ਲਾਈਕ ਕਰੇ ਤੁਸੀਂ ਬਣਾ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਬਣਾ ਸਕਦੇ ਹੋ, ਜ਼ਰੂਰੀ ਨਹੀਂ ਕਿ ਮੈਂ ਤੁਹਾਨੂੰ ਬਟਰ ਕਾਟਨ ਦੇ ਉੱਪਰ ਦਿਖਾਇਆ ਤੁਸੀਂ ਬਟਰ ਕਾਟਨ ਤੇ ਕਰਵਾ ਸਕਦੇ ਹੋ, ਤੁਸੀਂ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਮੈਚਿੰਗ 'ਚ ਨਹੀਂ ਜਾਣਾ ਚਾਹੁੰਦੇ, ਤੁਸੀਂ ਆਲ ਓਵਰ ਬਣਾ ਸਕਦੇ ਹੋ, ਇਸ ਨੂੰ ਪੂਰਾ ਪਰਪਲ ਕਲਰ 'ਚ ਬਣਾ ਸਕਦੇ ਹੋ, ਪੂਰਾ ਆਫ ਵਾਈਟ ਕਲਰ ਦੇ ਵਿੱਚ ਬਣਾ ਸਕਦੇ ਹੋ, ਠੀਕ ਹੈ ਜੀ। ਕੋਸ਼ਿਸ਼ ਕਰਾਂਗੇ ਕਿ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਕਰੀਏ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ, ਠੀਕ ਹੈ ਜੀ। ਲਓ ਜੀ, ਇਹ ਸੂਟ ਆਪਾਂ ਕਾਫੀ ਬਣਾ ਚੁੱਕੇ ਹਾਂ। ਇਹਦੇ ਉੱਪਰ ਕਿਤੇ ਵੀ ਜ਼ਿਆਦਾ ਹੋਰ ਕੰਮ ਨਹੀਂ ਮਿਲੇਗਾ ਤੁਹਾਨੂੰ, ਠੀਕ ਹੈ ਜੀ। ਇਹਦਾ ਸਿਰਫ ਨੈਕ ਬਣਿਆ ਹੋਇਆ, ਨੈਕ ਦੇ ਉੱਪਰ ਬਹੁਤ ਸੋਹਣਾ ਕੰਮ ਹੈ। ਔਰ ਕਲਰ ਕੰਟਰਾਸਟ ਜੇਕਰ ਮੈਂ ਗੱਲ ਕਰਾਂ ਤਾਂ ਬਹੁਤ ਸੋਹਣਾ ਲਾਈਟ ਐਂਡ ਡਾਰਕ ਦਾ ਜਿਹੜਾ ਕੰਬੀਨੇਸ਼ਨ ਕੀਤਾ ਹੋਇਆ। ਹਮੇਸ਼ਾ ਹੀ ਸਾਡੇ ਸੂਟਾਂ ਦੇ ਵਿੱਚ ਲਾਈਟ ਐਂਡ ਡਾਰਕ the combination ਜਿਹੜਾ ਚੱਲਦਾ ਹੀ ਰਹਿੰਦਾ, ਕਿਉਂਕਿ ਲਾਈਟ ਐਂਡ ਡਾਰਕ ਦੇ ਕੰਬੀਨੇਸ਼ਨ ਇਦਾਂ ਹੁੰਦਾ ਕਿ ਹਰੇਕ ਏਜ ਦੀਆਂ ਭੈਣਾਂ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੀਆਂ ਨੇ। ਹੁਣ ਤੇ ਮੈਂ ਫੈਬਰਿਕ ਦੀ ਗੱਲ ਕਰਾਂ ਤਾਂ ਫੈਬਰਿਕ ਆਪਾਂ ਰੱਖਿਆ ਹੋਇਆ ਨੈਚੁਰਲ ਕਰੇਪ, ਬਹੁਤ ਵਧੀਆ ਵਾਲੀ ਕਰੇਪ ਆਪਾਂ ਇੱਥੇ ਰੱਖੀ ਹੋਈ ਹੈ, ਠੀਕ ਹੈ। ਕਰੇਪ ਦੇ ਉੱਪਰ ਕਰਵਾਉਣ ਵਾਲਾ ਕੰਮ ਇਦਾਂ ਦਾ ਕਿ ਤੁਹਾਡਾ ਸੂਟ ਜਿਹੜਾ ਥੋੜਾ ਪਾਰਟੀ ਵੇਅਰ ਲੁੱਕ ਜਿਹੜੀ ਦੇਣ ਲੱਗ ਜਾਂਦਾ, ਠੀਕ ਹੈ ਜੀ। ਇਸ ਤਰ੍ਹਾਂ ਨੈਕ ਦੇ ਉੱਪਰ ਕੰਮ ਰਹੇਗਾ ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ ਔਰ ਨਾਲ ਹੀ ਹੈਵੀ ਸਲਵਾਰ ਦੇ ਉੱਪਰ ਕੰਮ ਰਹੇਗਾ, ਠੀਕ ਹੈ ਜੀ। ਬਹੁਤ ਸੋਹਣਾ ਸਲਵਾਰ ਦੇ ਉੱਪਰ ਕੰਮ ਮਿਲੇਗਾ ਤੁਹਾਨੂੰ, ਬਹੁਤ ਸੋਹਣਾ ਬਾਹਾਂ ਦੇ ਉੱਪਰ। ਇਹ ਵਾਲਾ ਕੰਮ ਜਿਹੜਾ ਆਏਗਾ ਤੁਹਾਡੀਆਂ ਬਾਹਾਂ ਦੇ ਉੱਪਰ ਆਏਗਾ, ਠੀਕ ਹੈ। ਇਸ ਤਰ੍ਹਾਂ ਤੁਹਾਡੀਆਂ ਬਾਜ਼ੂ ਜਿਹੜੀਆਂ ਰੈਡੀ ਹੋਣਗੀਆਂ ਇਸ ਤਰੀਕੇ ਨਾਲ, ਮੈਂ ਤੁਹਾਨੂੰ ਫੜ ਕੇ ਦਿਖਾ ਦਿੰਦੀ ਹਾਂ ਇੱਕ ਵਾਰੀ ਇਸ ਤਰੀਕੇ ਨਾਲ, ਠੀਕ ਹੈ ਜੀ। ਇਹ ਉੱਪਰਲੀ ਸਾਈਡ ਵੀ ਆਏਗਾ ਔਰ ਇਹ ਨਿਚਲੀ ਸਾਈਡ ਆਏਗਾ, ਠੀਕ ਹੈ ਜੀ। ਔਰ ਇਹ ਵਾਲਾ ਜਿਹੜਾ ਕੰਮ ਤੁਹਾਨੂੰ ਦਿਖਾਇਆ ਇਹ ਆਪਣੀ ਸਲਵਾਰ ਦੇ ਉੱਪਰ ਆਏਗਾ ਇਸ ਤਰ੍ਹਾਂ, ਠੀਕ ਹੈ ਜੀ। ਤੁਹਾਨੂੰ ਜਿਹੜਾ ਪ੍ਰਾਈਸ ਆਪਾਂ ਸ਼ੋਅ ਕਰਾਂਗੇ ਵਿਦਆਊਟ ਦੁਪੱਟਾ ਕਰਾਂਗੇ, ਠੀਕ ਹੈ ਜੀ। ਸੈਮੀ ਕਰੇਪ ਦੇ ਉੱਪਰ ਆਪਾਂ ਇਹ ਰੈਡੀ ਕੀਤਾ, ਤੁਸੀਂ ਇਸ ਨੂੰ ਪਸ਼ਮੀਨੇ ਤੇ ਕਰਵਾ ਸਕਦੇ ਹੋ, ਕਰੇਪ ਤੇ ਤਾਂ ਬਣਿਆ ਹੀ ਹੋਇਆ ਹਨਾ, ਕਰੇਪ ਤੇ ਵੀ ਕਰਵਾ ਸਕਦੇ ਹੋ ਔਰ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ।
ਲਓ ਜੀ, ਇਹ ਵਾਲਾ ਕਲਰ ਔਰ ਇਹ ਵਾਲਾ ਡਿਜ਼ਾਈਨ ਕਾਫੀ ਵਾਰ ਆਪਾਂ ਬਣਾ ਚੁੱਕੇ ਹਾਂ ਜੀ, ਔਰ ਇਹ ਸੇਮ ਕਲਰ ਡਿਜ਼ਾਈਨ ਭੈਣਾਂ ਨੂੰ ਕਾਫੀ ਜ਼ਿਆਦਾ ਪਸੰਦ ਆ ਰਿਹਾ। ਡਾਰਕ ਪਰਪਲ ਕਲਰ ਦੀ ਕਾਫੀ ਜ਼ਿਆਦਾ ਡਿਮਾਂਡ ਹੈ, ਮੈਂ ਦੇਖਿਆ ਹਰੇਕ ਸਾਡੇ ਆਰਡਰ ਦੇ ਵਿੱਚ ਡਾਰਕ ਪਰਪਲ ਕਲਰ, ਚਾਹੇ ਉਹ ਕਰੇਬ ਹੋਵੇ ਜਾਂ ਉਹ ਕਾਟਨ ਹੋਵੇ ਜਾਂ ਉਹ ਪਸ਼ਮੀਨਾ ਹੋਵੇ, ਪਰਪਲ ਕਲਰ ਜ਼ਰੂਰ ਇੱਕ ਰੈਡੀ ਹੁੰਦਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੈ, ਉੱਪਰ ਹਿੱਪ ਤੱਕ ਜਿਹੜਾ ਕੰਮ ਹੋਇਆ, ਨੈਕ ਦੇ ਤੇ ਕੋਈ ਵੀ ਕੰਮ ਤੁਹਾਨੂੰ ਨਹੀਂ ਮਿਲੇਗਾ, ਠੀਕ ਹੈ ਜੀ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ ਔਰ ਨਾਲ ਤੁਹਾਨੂੰ ਸਲਵਾਰ ਦੇ ਉੱਪਰ ਕੰਮ ਜਿਹੜਾ ਮਿਲੇਗਾ, ਠੀਕ ਹੈ। ਸਲਵਾਰ ਤੁਸੀਂ ਕਰਵਾਉਣਾ ਨਹੀਂ ਕਰਵਾਉਣਾ ਤੁਹਾਡੀ ਚੁਆਇਸ ਰਹੇਗੀ। ਵੈਸੇ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਬਾਟਮ ਦੇ ਉੱਪਰ ਵਰਕ ਤੁਸੀਂ ਕਰਵਾ ਵੀ ਸਕਦੇ ਹੋ। ਫੈਬਰਿਕ ਇਹ ਰੱਖਿਆ ਜੀ ਆਪਾਂ ਨੇ ਕਾਟਨ ਦਾ, ਬਹੁਤ ਵਧੀਆ ਵਾਲੀ ਕਾਟਨ, ਸੈਲਫ ਪ੍ਰਿੰਟ ਦੇ ਵਿੱਚ ਆਪਾਂ ਨੇ ਕਾਟਨ ਜਿਹੜੀ ਐਡ ਔਨ ਕੀਤੀ ਹੋਈ ਹੈ। ਲਓ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਕੰਟਰਾਸਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਤੁਸੀਂ ਇਸ ਨੂੰ ਕਰੇਪ ਤੇ ਕਰਵਾਓ, ਬਹੁਤ ਸੋਹਣੀ ਇਹਦੀ ਗ੍ਰੇਸ ਆਏਗੀ ਕਰੇਪ ਦੇ ਉੱਪਰ। ਪਸ਼ਮੀਨੇ ਤੇ ਕਰਾਓ, ਪਸ਼ਮੀਨੇ ਤੇ ਵੀ ਬਹੁਤ ਜ਼ਿਆਦਾ ਸੋਹਣਾ ਬਣੇਗਾ ਜੀ। ਲਓ ਜੀ, ਇਹ ਵਾਲਾ ਡਿਜ਼ਾਈਨ ਮੈਂ ਰੱਖੜੀ ਵਾਲੇ ਦਿਨ ਇਹ ਵਾਲਾ ਸੂਟ ਜਿਹੜਾ ਵੇਅਰ ਕੀਤਾ ਸੀ, ਔਰ ਹੁਣ ਸਾਨੂੰ ਪਤਾ ਨਹੀਂ ਵੀ ਅਸੀਂ ਕਿੰਨੇ ਕੁ ਸੂਟ ਜਿਹੜੇ ਇਹ ਵਾਲੇ ਬਣਾ ਚੁੱਕੇ ਆ। ਕੁਝ ਸਾਡੇ ਸੂਟ ਤਾਂ ਬਿਨਾਂ ਸਿਲਾਈ ਨਾਲ ਚਲੇ ਗਏ ਔਰ ਕੁਝ ਸਾਡੇ ਸੂਟ ਜਿਹੜੇ ਸਿਲਾਈ ਹੋ ਰਹੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਆਪਣੇ ਸੂਟ ਦੇ ਉੱਪਰ ਕੰਮ ਹੋਇਆ ਹੋਇਆ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਲਾਈਟ ਐਂਡ ਡਾਰਕ ਦਾ ਕੰਮ ਜਿਹੜਾ ਕੀਤਾ ਹੋਇਆ। ਬੇਸ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹਾ ਲਾਈਟ ਜਿਹਾ ਸਕਿਨੀ ਗ੍ਰੇ ਜਿਹਾ ਕਲਰ ਹੈ, ਮਾਊਸ ਜਿਹਾ, ਠੀਕ ਹੈ। ਔਰ ਆਪਾਂ ਰੈੱਡ ਕਲਰ ਦਾ ਇਹਦੇ ਉੱਪਰ ਕੰਮ ਕੀਤਾ ਹੋਇਆ। ਫੈਬਰਿਕ ਜਿਹੜਾ ਆਪਾਂ ਰੱਖਿਆ ਹੋਇਆ ਸੈਮੀ ਕਰੇਪ ਦੇ ਵਿੱਚ ਰੱਖਿਆ ਹੋਇਆ, ਠੀਕ ਹੈ ਜੀ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਸ਼ਾਇਦ ਤੁਸੀਂ ਮੇਰੇ ਪਾਇਆ ਹੋਇਆ ਵੀ ਦੇਖਿਆ ਹੋਵੇ। ਤਾਂ ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ ਔਰ ਨਾਲ ਹੀ ਆਪਣੇ ਸਲਵਾਰ ਦੇ ਉੱਪਰ ਜਾਂ ਟਰਾਊਜ਼ਰ ਦੇ ਉੱਪਰ ਤੁਸੀਂ ਇਸ ਤਰ੍ਹਾਂ ਕੰਮ ਜਿਹੜਾ ਕਰਵਾ ਸਕਦੇ ਹੋ, ਠੀਕ ਹੈ ਜੀ। ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਜਿਹੜਾ ਕਲਰ ਤੁਸੀਂ ਲਾਈਕ ਕਰਦੇ ਤੁਸੀਂ ਸਾਨੂੰ ਕਲਰ ਦੱਸ ਦਿਓ, ਥ੍ਰੈਡ ਆਪਾਂ ਕਲਰ ਦੇ ਅਕੋਰਡਿੰਗ ਜਿਹੜਾ ਸੈੱਟ ਕਰ ਲਾਂਗੇ। ਲਓ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਔਰ ਇਹ ਵਾਲੇ ਸੂਟ ਜਿੱਦਾਂ ਆਪਾਂ ਮਸ਼ੀਨ ਵਰਕ ਕਰਵਾ ਲੈਣਾ ਨਾ ਕਰੇਪ ਦੇ ਸੂਟਾਂ ਦੇ ਉੱਪਰ, ਬਹੁਤ ਸੋਹਣੇ ਪਾਰਟੀ ਵੇਅਰ ਸੂਟ ਜਿਹੜੇ ਬਣ ਜਾਂਦੇ ਨੇ ਜੀ। ਲਓ ਜੀ, ਪਹਿਲਾਂ ਤੁਹਾਨੂੰ ਮੈਂ ਦਿਖਾਇਆ ਕਰੇਪ ਦੇ ਉੱਪਰ, ਇਹ ਵਾਲਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਟਰ ਕਾਟਨ ਦੇ ਉੱਪਰ। ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ ਵੀ, ਸੁੱਕੀ ਮਹਿੰਦੀ ਦਾ ਕਲਰ ਜਿੱਦਾਂ ਹੁੰਦਾ, ਮਹਿੰਦੀ ਗ੍ਰੀਨ ਜਿਹਾ। ਅਗਰ ਤੁਸੀਂ ਪਸ਼ਮੀਨੇ 'ਚ ਬਣਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਦਿਓ, ਆਪਾਂ ਤੁਹਾਨੂੰ ਕਲਰ ਚਾਰਟ ਸੈਂਡ ਕਰ ਦਾਂਗੇ। ਤੁਸੀਂ ਉਸਦੇ ਵਿੱਚੋਂ ਕਲਰ ਡਿਸਾਈਡ ਕਰਕੇ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਅਗਰ ਕਰੇਪ ਤੇ ਕਰਨਾ ਚਾਹੁੰਦੇ ਹੋ, ਤੁਹਾਨੂੰ ਕਰੇਪ ਦਾ ਕਲਰ ਚਾਰਟ ਸੈਂਡ ਕਰ ਦਾਂਗੇ, ਤੁਸੀਂ ਉਹਦੇ ਚੋਂ ਕਲਰ ਡਿਸਾਈਡ ਕਰ ਲਿਓ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਲਾਈਟ ਐਂਡ ਡਾਰਕ the. Neck ਦੇ ਉੱਪਰ ਕੰਮ ਰਹੇਗਾ ਸੇਮ ਹੀ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ, ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ ਤੇ ਨਾਲ ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਕੰਮ ਜਿਹੜਾ ਸਲਵਾਰ ਦੇ ਉੱਪਰ ਵੀ ਕੀਤਾ ਹੋਇਆ। ਬਹੁਤ ਸੋਹਣੇ ਕਲਰ ਜਿਹੜੇ ਆਪਾਂ ਇੱਥੇ ਐਡ ਔਨ ਕੀਤੇ ਹੋਏ ਨੇ ਥ੍ਰੈਡ ਦੇ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਜੀ। ਬਾਕੀ ਰਹੀ ਗੱਲ ਸੂਟ ਦੀ ਡਿਜ਼ਾਈਨਿੰਗ ਦੀ, ਜਦੋਂ ਤੁਸੀਂ ਸਟਿਚ ਕਰਵਾਉਂਦੇ ਹੋ ਅਸਲੀ ਲੁੱਕ ਤਾਂ ਸਟਿਚਿੰਗ ਤੋਂ ਬਾਅਦ ਹੀ ਆਉਂਦੀ ਹੈ, ਠੀਕ ਹੈ। ਇਸ ਤਰ੍ਹਾਂ ਲਓ ਜੀ, ਬਟਰ ਕਾਟਨ ਦੇ ਉੱਪਰ ਪ੍ਰਾਈਸ ਡਿਫਰੈਂਟ ਰਹੇਗੀ, ਕਰੇਪ ਦੇ ਉੱਪਰ ਪ੍ਰਾਈਸ ਥੋੜੀ ਡਿਫਰੈਂਟ ਰਹੇਗੀ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਾਂ ਜਿਹੜਾ ਪ੍ਰਾਈਸ ਸ਼ੋ ਕਰ ਰਹੇ ਹਾਂ, ਵਿਦਆਊਟ ਦੁਪੱਟਾ ਕਰ ਰਹੇ ਹਾਂ, ਵਿਦਆਊਟ ਸਟਿਚਿੰਗ ਕਰ ਰਹੇ ਹਾਂ।
ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਦੁਪੱਟਾ ਭੈਣਾਂ ਨੇ ਪਿਓਰ ਦਾ ਕਰਾਉਣਾ ਹੁੰਦਾ, ਕੁਝ ਭੈਣਾਂ ਨੇ ਸੈਮੀ ਦਾ ਕਰਵਾਉਣਾ ਹੁੰਦਾ, ਇਸ ਕਰਕੇ ਦੁਪੱਟੇ ਦਾ ਪ੍ਰਾਈਸ ਆਪਾਂ ਸ਼ੋਅ ਨਹੀਂ ਕਰਦੇ ਹੈਗੇ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਇਹ ਆਪਾਂ ਖਾਦੀ ਕਾਟਨ ਦੇ ਉੱਪਰ ਜਿਵੇਂ ਆਪਾਂ ਕਹਿ ਦਈਏ ਹਨਾ, ਤੁਸੀਂ ਖਾਦੀ ਕਾਟਨ ਤੇ ਕਰਵਾ ਸਕਦੇ ਹੋ, ਪਸ਼ਮੀਨੇ ਤੇ ਕਰਵਾ ਸਕਦੇ ਹੋ, ਕਰੇਪ ਤੇ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਇਹ ਵਾਲਾ ਕੰਮ ਜਿਹੜਾ ਕਰਵਾ ਸਕਦੇ ਹੋ। ਬਹੁਤ ਸੋਹਣਾ ਆਪਾਂ ਲਾਈਟ ਲਵੈਂਡਰ ਦੇ ਵਿੱਚ ਇਹ ਵਾਲਾ ਪੀਸ ਜਿਹੜਾ ਰੈਡੀ ਕੀਤਾ ਹੋਇਆ ਔਰ ਕਾਫੀ ਸਮੇਂ ਤੋਂ ਸਾਡਾ ਇਹ ਵਾਲਾ ਡਿਜ਼ਾਈਨ ਜਿਹੜਾ ਬਣ ਰਿਹਾ, ਪਸ਼ਮੀਨੇ ਉੱਪਰ ਵੀ ਬਣ ਰਿਹਾ, ਕਰੇਪ ਤੇ ਵੀ ਬਣ ਗਏ ਹਨਾ। ਤਾਂ ਤੁਸੀਂ ਆਪਾਂ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਆਪਾਂ ਥੋੜਾ ਕਾਟਨ ਟੱਚ ਦੇ ਉੱਪਰ ਕੀਤਾ ਹੋਇਆ, ਬਹੁਤ ਸੋਹਣੀ ਲਾਈਨਿੰਗ ਵਾਲੀ ਕਾਟਨ ਰਹੇਗੀ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਕੰਮ ਬਿਲਕੁਲ ਨੇੜੇ ਚੈੱਕ ਕਰੋ। ਲਾਈਟ ਐਂਡ ਡਾਰਕ ਦਾ ਇਹਦੇ ਵਿੱਚ ਵੀ ਆਪਾਂ ਨੇ ਕਲਰ ਕੰਬੀਨੇਸ਼ਨ ਜਿਹੜਾ ਦਿੱਤਾ ਹੋਇਆ, ਇੱਕ ਗ੍ਰੀਨ ਕਲਰ ਲਗਾ ਕੇ ਔਰ ਇੱਕ ਆਪਾਂ ਥੋੜੀ ਜਿਹੀ ਡਾਰਕ ਪਰਪਲ ਕਲਰ ਦੀ ਸ਼ੇਡ ਜਿਹੜੀ ਦਿੱਤੀ ਹੋਈ ਹੈ। ਤੁਸੀਂ ਆਪਣੀ ਕਲਰ ਚੁਆਇਸ ਦੱਸ ਕੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਜਿੰਨਾ ਭੈਣਾਂ ਦੇ ਆਰਡਰ ਸਾਡੇ ਕੋਲ ਚੱਲ ਰਹੇ ਨੇ, ਤੁਹਾਨੂੰ ਕੋਈ ਇਹਨਾਂ ਦੇ ਵਿੱਚੋਂ ਡਿਜ਼ਾਈਨ ਪਸੰਦ ਹੈ, ਤੁਸੀਂ ਆਪਣੇ ਲਈ ਐਡ ਔਨ ਕਰਵਾ ਸਕਦੇ ਹੋ। ਔਰ ਜਿਹੜੀਆਂ ਭੈਣਾਂ ਨਵੀਆਂ ਸਾਡੇ ਕੋਲ ਆਉਂਦੀਆਂ ਨੇ ਭੈਣੋ, ਜਿਹੜਾ ਤੁਸੀਂ ਆਰਡਰ ਸਾਨੂੰ ਦੇਣਾ, ਪਲੀਜ਼ ਤੁਸੀਂ ਇਕੱਠੇ ਸੂਟ ਆਪਣੇ ਅਕਾਊਂਟ ਕਰ ਲਿਆ ਕਰੋ, ਜੇ ਡਿਜ਼ਾਈਨ ਫਾਈਨਲ ਕਰ ਲਿਆ ਕਰੋ ਤੇ ਇੱਕ ਵਾਰ ਦੇ ਵਿੱਚ ਸਾਨੂੰ ਆਰਡਰ ਜਿਹੜਾ ਦੇ ਦਿਆ ਕਰੋ। ਸਮ ਟਾਈਮ ਇਦਾਂ ਹੁੰਦਾ ਕਿ ਭੈਣਾਂ ਕੁਝ ਸੂਟ ਆਰਡਰ ਕਰ ਦਿੰਦੀਆਂ ਨੇ, ਪੰਜ ਤੋਂ ਸੱਤ ਸੂਟ ਆਰਡਰ ਕਰਤੇ, ਫਿਰ ਸਾਨੂੰ ਕਹਿਣਗੇ ਕਿ ਸਾਨੂੰ ਇਹ ਦੋ ਮਹੀਨੇ ਚਾਹੀਦੇ, ਮਹੀਨੇ ਚਾਹੀਦੇ, ਉਸ ਤੋਂ ਬਾਅਦ ਫਿਰ ਉਹ ਵਿੱਚ ਸੂਟ ਕੋਈ ਨਾ ਕੋਈ ਐਡ ਕਰਦੇ ਰਹਿੰਦੇ, ਇਸ ਕਰਕੇ ਤੁਹਾਡਾ ਜਿਹੜਾ ਆਰਡਰ ਨੂੰ ਜ਼ਿਆਦਾ ਟਾਈਮ ਲੱਗ ਜਾਂਦਾ। ਉਸ ਤੋਂ ਪਹਿਲਾਂ ਤੁਸੀਂ ਆਰਡਰ ਦੇਣ ਤੋਂ ਪਹਿਲਾਂ ਤੁਸੀਂ ਆਪਣਾ ਫਾਈਨਲ ਕਰ ਲਓ ਤੁਸੀਂ ਕਿੰਨੇ ਸੂਟ ਰੈਡੀ ਕਰਵਾਉਣੇ ਨੇ, ਠੀਕ ਹੈ ਜੀ। ਸੂਟਾਂ ਦੀ ਕੁਆਂਟੀਟੀ ਸਾਨੂੰ ਸਾਨੂੰ ਪਤਾ ਲੱਗੇਗੀ, ਫਿਰ ਆਪਾਂ ਤੁਹਾਨੂੰ ਜਿਹੜਾ ਪ੍ਰੋਪਰ ਟਾਈਮ ਹੈ ਉਹ ਤੁਹਾਨੂੰ ਦਵਾਂਗੇ ਵੀ ਕਿੰਨੇ ਟਾਈਮ ਦੇ ਵਿੱਚ ਆਪਾਂ ਕਿੰਨੇ ਤੁਹਾਡੇ ਸੂਟ ਜਿਹੜੇ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਪਲੀਜ਼ ਜਦੋਂ ਤੁਸੀਂ ਇੱਕ ਵਾਰੀ ਆਰਡਰ ਫਾਈਨਲ ਕਰ ਲਿਆ, ਉਸ ਤੋਂ ਬਾਅਦ ਉਹਦੇ ਵਿੱਚ ਐਡ ਕਰਦੇ ਫਿਰ ਥੋੜਾ ਜਿਹਾ ਟਾਈਮ ਜਿਹੜਾ ਲੱਗਦਾ ਹੈ, ਠੀਕ ਹੈ ਜੀ। ਲਓ ਜੀ, ਲਓ ਜੀ, ਇਹ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸਟਿਚਿੰਗ ਕੀਤੀ ਹੋਈ ਬਾਂਦਨੀ ਦੇ ਵਿੱਚ। ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਔਰ ਕਾਫੀ ਸਾਰੇ ਸੂਟ ਆਪਾਂ ਸੇਮ ਕਲਰ ਦੇ ਉੱਪਰ ਬਣਾ ਚੁੱਕੇ ਆ। ਲਓ ਜੀ, ਇੱਕ ਛੋਟੀ ਜਿਹੀ ਬੇਟੀ ਦਾ ਸੂਟ ਆਪਾਂ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣਾ ਕੰਮ ਤੁਸੀਂ ਦੇਖ ਸਕਦੇ ਹੋ ਹੋਇਆ ਹੋਇਆ। ਪੀਚ ਕਲਰ ਦੇ ਉੱਪਰ ਆਪਾਂ ਮਹਿਰੂਨ ਕਲਰ ਲਗਾਇਆ ਹੋਇਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸੈਂਟਰ ਪੈਨਲ ਬਣਿਆ ਹੋਇਆ, ਬਹੁਤ ਸੋਹਣੇ ਫਲਾਵਰ ਸਾਈਡ ਤੇ ਬਣੇ ਹੋਏ ਨੇ ਔਰ ਇੱਕ ਫਲਾਵਰ ਜਿਹੜਾ ਰਹੇਗਾ ਆਪਣੇ ਘੇਰੇ ਦੇ ਕੋਲ ਰਹੇਗਾ, ਠੀਕ ਹੈ ਜੀ। ਇਹ ਸਾਰਾ ਮਸ਼ੀਨ ਵਰਕ ਰਹੇਗਾ, ਠੀਕ ਹੈ। ਇਸ ਤਰ੍ਹਾਂ ਸਿੰਪਲ ਸੋਬਰ ਜਿਹਾ ਨੈਕ ਦਿੱਤਾ ਹੋਇਆ ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ, ਬਹੁਤ ਸੋਹਣਾ ਬਾਹਾਂ ਦੇ ਉੱਪਰ ਕੰਮ ਹੈ। ਲਓ ਚੈੱਕ ਕਰ ਲਓ, ਇਹ ਆਪਾਂ ਪਿਓਰ ਬਾਂਦਨੀ ਦੇ ਉੱਪਰ ਕੀਤਾ, ਪਿਓਰ ਔਰਗੈਂਜ਼ਾ ਦਾ ਸਟੱਫ ਰਹੇਗਾ, ਠੀਕ ਹੈ। ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਭੈਣੋ, ਸਿਰਫ ਇਹ ਡਿਜ਼ਾਈਨ ਮੈਂ ਦਿਖਾ ਰਹੀ ਹਾਂ, ਜਿਹੜਾ ਵਰਕ ਕੀਤਾ ਹੋਇਆ, ਇਹ ਵਾਲਾ ਕਲਰ ਔਰ ਇਹ ਵਾਲਾ ਡਿਜ਼ਾਈਨ ਜਿਹੜਾ ਨਹੀਂ ਮਿਲੇਗਾ, ਕੁਝ ਕਲਰ ਹੋਰ ਤੁਹਾਨੂੰ ਮਿਲ ਜਾਣਗੇ, ਡਿਜ਼ਾਈਨ ਵੀ ਮਿਲ ਜਾਏਗਾ ਬਟ ਇਹ ਕਲਰ ਨਹੀਂ ਮਿਲੇਗਾ, ਠੀਕ ਹੈ ਜੀ। ਅਗਰ ਤੁਸੀਂ ਬਾਂਦਨੀ ਦਾ ਆਪਣਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਤੋਂ ਕਲਰ ਮੰਗਵਾ ਲਿਓ ਤੇ ਤੁਸੀਂ ਉਹਨਾਂ ਕਲਰਾਂ ਦੇ ਉੱਪਰ ਸੂਟ ਜਿਹੜਾ ਆਪਣਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਦੁਪੱਟਾ ਆਪਾਂ ਪਿਓਰ ਔਰਗੈਂਜ਼ਾ ਦਾ ਰੱਖਿਆ ਹੋਇਆ, ਤੁਸੀਂ ਸੈਮੀ ਦਾ ਕਰਵਾ ਸਕਦੇ ਹੋ, ਫੁੱਲ ਪਿਓਰ ਕਮਲ ਦਾ ਕਰਵਾ ਸਕਦੇ ਹੋ, ਜਿਹੜਾ ਤੁਸੀਂ ਲਾਈਕ ਕਰਦੇ ਤੁਸੀਂ ਕਰਵਾ ਸਕਦੇ ਹੋ। ਕੰਮ ਕੋਈ ਵੀ ਤੁਹਾਡੀ ਚੁਆਇਸ ਦੇ ਅਕੋਰਡਿੰਗ ਕੀਤਾ ਜਾਏਗਾ। ਕਲਰ ਸ਼ੇਡ ਥੋੜਾ ਬਹੁਤਾ ਦੇਖੋ ਇੱਧਰ ਉੱਧਰ ਹੋ ਸਕਦਾ ਹਨਾ, ਜੇ ਕਈ ਵਾਰ ਆਪਾਂ ਤੁਹਾਨੂੰ ਕਲਰ ਚਾਰਟ ਸੈਂਡ ਕਰ ਦੇਣਾ, ਉਹਦੇ ਵਿੱਚ ਕਲਰ ਤੁਹਾਨੂੰ ਥੋੜਾ ਜਿਹਾ ਕੁਝ ਹੋਰ ਸ਼ੋ ਹੋ ਰਿਹਾ, ਸਾਨੂੰ ਕੁਝ ਹੋਰ ਸ਼ੋ ਹੋ ਰਿਹਾ। ਇਸ ਕਰਕੇ ਕਈ ਭੈਣਾਂ ਕਹਿੰਦੇ ਕਿ ਕਲਰ ਸੇਮ ਨਹੀਂ ਬਣਿਆ। ਦੇਖੋ ਥੋੜਾ ਬਹੁਤਾ ਤਾਂ ਫਰਕ ਰਹਿ ਹੀ ਜਾਂਦਾ ਫੋਨ ਦੇ ਉੱਪਰ ਆਪਾਂ ਜਦੋਂ ਕਲਰ ਸੈਂਡ ਕਰਦੇ ਆ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਬਲੈਕ ਕਲਰ। ਬਲੈਕ ਕਲਰ ਤਾਂ ਆਲਮੋਸਟ ਸਭ ਦਾ ਫੇਵਰਟ ਹੈ ਔਰ ਮੇਰਾ ਵੀ। ਲਓ ਜੀ, ਇਹ ਆਪਾਂ ਬਹੁਤ ਸੋਹਣੀ ਕਾਟਨ ਦੇ ਉੱਪਰ ਰੈਡੀ ਕੀਤਾ, ਬਟਰ ਕਾਟਨ ਦੇ ਉੱਪਰ ਇਹ ਵਾਲਾ ਪੀਸ ਜਿਹੜਾ ਰੈਡੀ ਕੀਤਾ ਹੋਇਆ। ਇਸ ਤਰ੍ਹਾਂ ਰਹੇਗਾ ਘੇਰੇ ਦੇ ਉੱਪਰ ਕੰਮ, ਬਿਲਕੁਲ ਸਿੰਪਲ ਸੋਬਰ ਜਿਹਾ, ਕੁਝ ਵੀ ਇਹਦੇ ਵਿੱਚ ਜ਼ਿਆਦਾ ਆਪਾਂ ਨੇ ਐਡ ਔਨ ਨਹੀਂ ਕੀਤਾ। ਘੇਰੇ ਦੇ ਉੱਪਰ ਕੰਮ ਰਹੇਗਾ, ਸਿੰਪਲ ਨੈਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ, ਠੀਕ ਹੈ ਜੀ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਇਹ ਤੁਸੀਂ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਕਰੇਪ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਦੇ ਨਾਲ ਪਲੇਨ ਸਲਵਾਰ ਰਹੇਗੀ ਔਰ ਇਸ ਤਰ੍ਹਾਂ ਸੋਹਣਾ ਜਿਹਾ ਦੁਪੱਟਾ ਆਪਾਂ ਰੈਡੀ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਦੇਖੋ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਪਿਓਰ ਬੰਬਰ ਦਾ ਦੁਪੱਟਾ ਆਪਾਂ ਇੱਥੇ ਰੱਖਿਆ ਹੋਇਆ, ਜਿਹਨੂੰ ਜਾਰਜਟ ਵੀ ਕਹਿ ਦਿੰਦੇ ਆਪਾਂ। ਪਿਓਰ ਦੇ ਵਿੱਚ ਦੁਪੱਟਾ ਜਿਹੜਾ ਰੈਡੀ ਕੀਤਾ ਹੁੰਦਾ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਕਲਰ ਜਿਹੜੇ ਪ੍ਰੋਪਰ ਨਹੀਂ ਬਣਦੇ ਹੈਗੇ ਸੈਮੀ ਦੇ ਉੱਪਰ, ਠੀਕ ਹੈ ਜੀ। ਲਓ ਜੀ, ਦੁਪੱਟੇ ਦਾ ਕਲਰ ਮੈਨੂੰ ਬਹੁਤ ਸੋਹਣਾ ਲੱਗਿਆ, ਡਿਜ਼ਾਈਨਿੰਗ ਜਿਹੜੀ ਦੁਪੱਟੇ ਦੇ ਉੱਪਰ ਹੋਈ ਹੋਈ ਬਹੁਤ ਸੋਹਣੀ। ਦੁਪੱਟਾ ਸੇਮ ਡਾਈ ਕਰਵਾਉਣਾ ਚਾਹੁੰਦੇ ਤੁਸੀਂ ਸਾਨੂੰ ਦੱਸ ਦਿਓ ਕਿ ਸਾਨੂੰ ਦੁਪੱਟਾ ਜਿਹੜਾ ਸੇਮ ਹੀ ਚਾਹੀਦਾ, ਕਿਉਂਕਿ ਕਈ ਵਾਰ ਭੈਣਾਂ ਕਹਿੰਦੇ ਕਿ ਹਾਂਜੀ ਇਹ ਵਾਲਾ ਸੂਟ ਰੈਡੀ ਕਰਵਾ ਦਿਓ ਔਰ ਬਾਅਦ ਚ ਕਹਿਣਗੇ ਦੁਪੱਟਾ ਜਿਹੜਾ ਤੁਸੀਂ ਸੇਮ ਡਾਈ ਕਰਾਇਆ ਸੀ ਉਹ ਨਹੀਂ ਕਰਵਾਇਆ ਹੈਗਾ, ਠੀਕ ਹੈ ਜੀ। ਤੁਸੀਂ ਜਿਵੇਂ ਵੀ ਸੂਟ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਜਿਵੇਂ ਦੇ ਕਲਰ ਰੈਡੀ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਸਾਰਾ ਕੁਝ ਸਾਨੂੰ WhatsApp ਤੇ ਦੱਸ ਕੇ ਸਾਡੇ ਨਾਲ ਚਾਹੇ ਫੋਨ ਤੇ ਗੱਲ ਕਰਕੇ ਤੁਸੀਂ ਆਪਣਾ ਆਰਡਰ ਫਾਈਨਲ ਕਰਕੇ ਆਪਣੀ ਤਸੱਲੀ ਕਰਕੇ ਫਿਰ ਤੁਸੀਂ ਸਾਨੂੰ ਆਪਣਾ ਜਿਹੜਾ ਆਰਡਰ ਹੈ ਉਹ ਦੇ ਸਕਦੇ ਹੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।